ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਤਿੰਨ ਸੌ ਮੀਟਰ ਦੀ ਦੂਰੀ ਤੇ ਇਹਨਾਂ ਗੁਰਦੁਆਰਾ ਸਾਹਿਬ। ਤੁਹਾਨੂੰ ਆਓ ਦਿਖਾਉਂਦੇ ਆ ਜਿਹੜੀ ਉੱਥੇ ਤਿਆਰੀਆਂ ਚੱਲ ਬਾਬਾ ਜੈ ਸਿੰਘ ਜੀ ਖਲਕਟ ਤੇ
ਸਭ ਇਲਾਕੇ ਦਾ, ਇਲਾਕਾ ਨਿਵਾਸੀਆਂ ਦਾ ਨਗਰ ਨਿਵਾਸੀਆਂ ਦਾ।
ਸਹਿਯੋਗ ਆ। ਜੀ। ਇਹਨੂੰ ਨਾ ਪੌਜ਼ ਕਰਕੇ, ਜ਼ੂਮ ਕਰਕੇ ਇਹਨੂੰ ਸਕਰੀਨ ਬਾਬਾ ਜੈ ਸਿੰਘ ਜੀ ਦਾ ਇਹ ਥੜਾ ਸਾਹਿਬ, ਦਰਸ਼ਨ ਕਰੋ ਬਾਬਾ ਜੈ ਸਿੰਘ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਤੁਹਾਨੂੰ ਮੈਂ ਇੱਕ ਜਾਣਕਾਰੀ ਦੇਣੀ ਆ, ਜਿਹੜੇ ਬਾਬਾ ਜੈ ਸਿੰਘ ਜੀ ਖਲਕਟ ਸੀਗੇ, ਉਹਨਾਂ ਦੀ ਜਿਹੜੀ ਆ ਸ਼ਹੀਦੀ ਸੱਤ ਅੱਠ ਨੌਂ ਦੀ ਹੈਗੀ ਆ। ਪਿੱਛੇ ਮੈਂ ਉੱਥੇ ਬਾਰਨ ਪਿੰਡ ਦੇ ਬਿਲਕੁਲ ਅੱਗੇ ਖੜਾ, ਤੁਸੀਂ ਬੋਰਡ ਵੀ ਮੇਰੇ ਪਿੱਛੇ ਪੜ੍ਹ ਰਹੇ ਹੋਵੋਗੇ, ਉੱਪਰ ਲੱਗੇ ਹੋਇਆ, ਤੇ ਇਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਣੀ ਸੀਗੀ। ਇਹ ਜੀ ਦੋ ਸੌ ਬਹੱਤਰਵਾਂ ਸਾਲਾਨਾ ਸ਼ਹੀਦੀ ਸਮਾਗਮ ਆ ਬਾਬਾ ਜੈ ਸਿੰਘ ਜੀ ਖਲਕਟ, ਪਿੰਡ ਬਾਰਨ ਵਿਖੇ ਸੱਤ ਅੱਠ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ ਜੀ। ਬਿਲਕੁਲ ਇੱਥੋਂ ਤੀਹ ਚਾਲੀ ਮੀਟਰ ਦੂਰ ਆ ਆਹ ਰਸਤਾ ਜਾਂਦਾ ਹੈਗਾ ਇਹਨਾਂ ਦੇ ਗੁਰਦੁਆਰਾ ਸਾਹਿਬ ਦੇ, ਜਿਹੜਾ ਸਿੰਘ ਸ਼ਹੀਦਾਂ ਦਾ ਗੁਰਦੁਆਰਾ ਬਾਬਾ ਖਲਕਟ ਜੀ ਦਾ ਬਣਿਆ ਹੋਇਆ। ਇਹ ਆਪਾਂ ਬਾਰਨ ਅੱਡੇ ਦੇ ਵਿੱਚ ਖੜੇ ਆ ਜੀ। ਇਹ ਬਾਰਨ ਦਾ ਅੱਡਾ ਹੈਗਾ, ਸਾਹਮਣੇ ਵੀ ਕਾਲੋਨੀ ਹੈਗੀ ਆ, ਤੇ ਇਹ ਜਿਹੜਾ ਰਸਤਾ ਪਟਿਆਲੇ ਤੋਂ ਆਉਂਦਾ। ਜਿਹੜੇ ਬਾਬਾ ਜੈ ਸਿੰਘ ਖਲਕਟ ਜੀ ਸੀਗੇ, ਉਹ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਜਿਨ੍ਹਾਂ ਨੂੰ ਸੰਮਤ ਅਠਾਰਾਂ ਸੌ ਦਸ ਸਨ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਸਰਹੰਦ ਦੇ ਨਵਾਬ ਅਬਦੁਸ ਸਮਦ ਖਾਨ ਨੇ ਤੰਬਾਕੂ ਵਾਲੀ ਪੰਡ ਬੋਝਾ ਨਾ ਚੁੱਕਣ ਦੇ ਪੁੱਠਿਆਂ ਜਿਹੜਾ ਉਹ ਟੰਗ ਦਿੱਤਾ ਸੀ ਉਹਨਾਂ ਨੂੰ। ਇਹ ਪੁੱਠੇ ਖਰ ਕਰਕੇ ਉਹਨਾਂ ਦੀ ਜਿਹੜੀ ਖੱਲ ਉਤਾਰ ਦੀ ਇਹ ਨਾ ਆਪਣਾ ਸ਼ਹੀਦ ਕਰ ਦਿੱਤਾ ਸੀਗਾ ਜੀ। ਤੇ ਇੱਧਰ ਤਿੰਨ ਸੌ ਮੀਟਰ ਦੀ ਦੂਰੀ ਤੇ, ਮਾਫ ਕਰਨਾ ਮੈਂ ਪਹਿਲਾਂ ਗਲਤ ਕਹਿ ਗਿਆ, ਤਿੰਨ ਸੌ ਮੀਟਰ ਦੀ ਦੂਰੀ ਤੇ ਇਹਨਾਂ ਗੁਰਦੁਆਰਾ ਸਾਹਿਬ। ਤੁਹਾਨੂੰ ਆਓ ਦਿਖਾਉਂਦੇ ਆ ਜਿਹੜੀ ਉੱਥੇ ਤਿਆਰੀਆਂ ਚੱਲ ਰਹੀਆਂ ਨੇ। ਆਪਾਂ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਬਾਹਰੋਂ। ਤੇ ਸ਼ਹੀਦੀ ਵਾਲੇ ਦਿਨ ਸੱਤ ਅੱਠ ਨੌਂ ਮਾਰਚ ਦੋ ਹਜ਼ਾਰ ਪੱਚੀ ਜਿਹੜੀ ਮਨਾਈ ਜਾ ਰਹੀ ਆ, ਤੁਸੀਂ ਇੱਥੇ ਜ਼ਰੂਰ ਦਰਸ਼ਨ ਕਰੋ। ਪਟਿਆਲਾ ਬੱਸ ਸਟੈਂਡ ਤੋਂ ਮਸਾਂ ਹੀ ਜਿਹੜਾ ਹੈ ਪੰਜ ਛੇ ਕਿਲੋਮੀਟਰ ਆ ਜੀ ਪਿੰਡ ਬਾਰਨ। ਹਸਨਪੁਰ ਜਿਹੜਾ ਮਿਲਕ ਪਲਾਂਟ ਆ, ਉਹਦੇ ਬਿਲਕੁਲ ਨਾਲ ਹੀ ਆ ਅਗਲਾ ਜਿਹੜਾ ਅੱਡਾ ਇਹ ਬਾਰਨ ਦਾ ਦਾ ਇਹ ਜਾਂਦਾ ਰਸਤਾ ਉਧਰ ਨੂੰ ਗੁਰਦੁਆਰਾ ਸਾਹਿਬ। ਤੁਹਾਨੂੰ ਮੈਂ ਚਲੋ ਜਾ ਕੇ ਦੇਖਦੇ ਹਾਂ ਜਿਹੜੀਆਂ ਤਿਆਰੀਆਂ ਤੁਰੀਆਂ ਉੱਥੇ ਹੋ ਰਹੀਆਂ ਨੇ, ਕਿੰਨੀਆਂ ਕੁ ਹੋ ਗਈਆਂ, ਕਿੰਨੀਆਂ ਕੁ ਰਹਿੰਦੀਆਂ ਨੇ। ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰੇ ਪਹੁੰਚ ਗਏ ਤੇ ਇਹਦੇ ਅੱਗੇ ਜਿਹੜੇ ਆ ਇੱਕ ਬਰੋਟਾ ਲੱਗਿਆ ਹੋਇਆ ਤੇ ਇੱਕ ਪੁਰਾਣਾ ਪਿੱਪਲ, ਇਹ ਸੱਚ ਸੌਰੀ ਬਰੋਟਾ ਹੀ ਆ ਜੀ। ਤੇ ਆਪਾਂ ਪਹੁੰਚ ਗਏ ਉਸ ਸਥਾਨ ਤੇ। ਤੇ ਇਹ ਹੈ ਸਾਹਮਣੇ ਪਿੰਡ ਬਾਰਨ, ਸਾਹਮਣੇ ਵਰਕਸ਼ਾਪ ਵਗੈਰਾ ਕੋਈ ਲੱਗਦੀ ਹੈ ਮੈਨੂੰ। ਇਹ ਹੈ ਜੀ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ, ਪੰਜਾਬ। ਤੁਹਾਨੂੰ ਮੈਂ ਦੱਸ ਕੇ ਸੱਤ ਅੱਠ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਇੱਥੇ ਆ ਸ਼ਹੀਦੀਆਂ ਸ਼ਹੀਦੀ ਪ੍ਰੋਗਰਾਮ ਜਿਹੜਾ, ਮਾਫ ਕਰਨਾ, ਸ਼ਹੀਦੀ ਪ੍ਰੋਗਰਾਮ ਜਿਹੜਾ ਉੱਥੇ ਮਨਾਇਆ ਜਾ ਰਿਹਾ ਹੈਗਾ। ਤੇ ਆ ਇਦਾਂ ਇੱਥੇ ਦੇਖ ਸਕਦੇ ਹੋ, ਇੱਧਰ ਵੀ ਗੰਦਾ ਜਿਹਾ ਪਾਣੀ ਖੜਾ, ਛੱਪੜ ਪਿੰਡ ਦਾ ਸਾਰਾ ਜਿਹੜਾ ਗੰਦਾ ਪਾਣੀ ਇੱਥੇ ਪੈਂਦਾ ਹੈਗਾ ਜੀ। ਆਹ ਦੇਖੋ ਸਾਹਮਣੇ ਤੁਹਾਨੂੰ ਦਿਖਾਵਾਂ, ਆਹ ਦੇਖੋ ਗੰਦਾ ਪਾਣੀ ਪਿੰਡ ਦਾ ਸਾਰਾ ਇੱਥੇ ਛੱਪੜ ਦੇ ਵਿੱਚ ਪੈ ਰਿਹਾ ਹੈਗਾ। ਤੇ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਬੜੇ ਸੋਹਣੇ, ਤੇ ਤਿਆਰੀਆਂ ਚੱਲ ਰਹੀਆਂ ਨੇ। ਤੇ ਇਹ ਹੈ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਤੇ ਦਰਬਾਰ ਸਾਹਿਬ ਜਿਹੜਾ ਉੱਪਰ ਬਣਿਆ ਹੋਇਆ ਹੈਗਾ, ਬੜਾ ਸੁੰਦਰ ਨਵਾਂ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ। ਇੱਥੇ ਆ ਚਰਨ ਗੰਗਾ ਇੱਥੇ ਵਿਵਸਥਾ, ਜਾਣੀ ਕਿ ਹੱਥ ਧੋ ਕੇ ਅੰਦਰ ਜਿਹੜਾ ਉਹ ਜਾਇਆ ਜਾਂਦਾ ਹੈਗਾ ਜੀ। ਸਾਹਮਣੇ ਦਰਬਾਰ ਸਾਹਿਬ ਆ, ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ, ਬਹੁਤ ਸੋਹਣੇ ਦਰਵਾਜ਼ੇ ਜਿਹੜੇ ਇੱਥੇ ਲੱਗੇ ਹੋਏ ਆ ਗੁਰਦੁਆਰਾ ਸਾਹਿਬ ਦੇ ਗੇਟ ਤੇ। ਇਹ ਆ ਨਿਸ਼ਾਨ ਸਾਹਿਬ ਜੀ, ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਆਪਾਂ ਇੱਥੇ ਦੇ ਜਿਹੜੇ ਪ੍ਰਧਾਨ ਜੀ ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਇਤਿਹਾਸ ਮੈਂ ਤੁਹਾਨੂੰ ਦੱਸੇ ਦਿੱਤਾ ਵੀ ਇਹ ਉਹ ਉਹ ਸ਼ਹੀਦ ਨੇ ਜਿਨ੍ਹਾਂ ਨੂੰ ਤੰਬਾਕੂ ਦੀ ਜਿਹੜੀ ਪੰਡ ਚੱਕਣ ਲਈ ਕਿਹਾ ਸੀ ਤੇ ਨਾ ਚੱਕਣ ਦੀ ਵਜ੍ਹਾ ਕਰਕੇ ਇਹਨਾਂ ਨੂੰ ਪੁੱਠੇ ਲਮਕਾ ਕੇ ਇਹਨਾਂ ਦੀ ਜਿਹੜੀ ਖੱਲ ਉਤਾਰ ਦਿੱਤੀ ਗਈ ਸੀ। ਬਾਬਾ ਜੀ, ਮੈਂ ਆਪਣਾ ਆਇਆ ਸੀਗਾ, ਮੈਂ ਕਿਹਾ ਚਲੋ ਦਰਸ਼ਨ ਕਰ ਆਵਾਂ ਤੇ ਨਾਲੇ ਸੰਗਤਾਂ ਦੀ ਜਾਣਕਾਰੀ ਲਈ ਵੀ ਸੰਗਤਾਂ ਨੂੰ ਪਤਾ ਲੱਗ ਜੂ ਕਦੋਂ ਕਦੋਂ ਮਨਾ ਰਹੇ ਹੋ ਤੁਸੀਂ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਉਰੇ ਆਉਣ ਦਾ।
ਤੇ ਸਭ ਤੋਂ ਪਹਿਲਾਂ ਬਾਬਾ ਜੀ ਤੁਹਾਡਾ ਸ਼ੁਭ ਨਾਮ ਜੀ?
ਜੀ ਆਇਆਂ ਨੂੰ। ਸਰਜੀਤ ਸਿੰਘ ਹੈ ਜੀ।
ਹਾਂਜੀ ਬਾਬਾ ਜੀ, ਤੁਹਾਡਾ ਵੀ ਸਵਾਗਤ ਹੈ ਮੇਰੇ ਇਸ ਨਵੇਂ ਚੈਨਲ ਦੇ ਵਿੱਚ ਤੇ ਇਸ ਬਲੌਗ ਦੇ ਵਿੱਚ। ਤੇ ਸੰਗਤਾਂ ਨੂੰ ਜਰਾ ਦੱਸ ਦਿਓ ਵੀ ਕਦੋਂ ਕਦੋਂ ਸ਼ੁਰੂ, ਛੇ ਤਰੀਕ ਤੋਂ, ਸੱਤ ਤੋਂ, ਕਿਹੜੇ ਤੋਂ?
ਇਹ ਆਪਣਾ ਸੱਤ ਅੱਠ ਨੌ ਮਾਰਚ ਦਾ ਜੀ ਸਮਾਗਮ।
ਇਸੇ ਮਹੀਨੇ ਪਰਸੋਂ ਤੋਂ।
ਹਾਂ, ਤਿੰਨੇ ਤਿੰਨੇ ਦਿਨ ਸਾਰਾ ਦਿਨ ਆਉਣੇ। ਸਰਪੰਚ ਸਾਹਿਬ ਆਜੋ ਸਰਪੰਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਹਾਂ, ਇਹ ਸਰਪੰਚ ਸਾਹਿਬ ਨੇ ਸਾਡੇ ਪਿੰਡ ਦੇ।
ਸਤਿ ਸ਼੍ਰੀ ਅਕਾਲ। ਅੱਛਾ, ਬਾਰਨ ਪਿੰਡ ਦੇ।
ਹਾਂ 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 ਜੀ, ਹਾਂ ਜੀ, ਹਾਂ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਇਹ ਸਭ ਇਲਾਕੇ ਦਾ, ਇਲਾਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਤਨ ਮਨ ਤੇ ਸਹਿਯੋਗ ਹੈ ਇੱਥੇ।
ਸਹਿਯੋਗ ਆ ਜੀ।
ਇਹ ਸਥਾਨ ਨੂੰ ਅਸੀਂ ਨਹੀਂ ਕਰ ਸਕਦੇ ਕੁਛ, ਕਰਾ ਰਹੀ ਹੈ।
ਠੀਕ ਹੈ ਜੀ। ਹਾਂ, ਮੈਂ ਲੰਘਿਆ ਜਾਂਦਾ, ਮੈਂ ਪੜ੍ਹਿਆ, ਮੈਂ ਕਿਹਾ ਚਲੋ ਸੰਗਤਾਂ ਨੂੰ ਦਰਸ਼ਨ ਵੀ ਕਰ ਲੈਣੇ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਸ਼ਹੀਦੀ ਦਾ, ਉਹ ਆ ਕੇ ਤੇ ਨਤਮਸਤਕ ਹੋ ਜਾਣਗੀਆਂ।
ਹਾਂ, ਇਹ ਇਲਾਕਾ ਜਿੰਨਾ ਵੀ ਇਲਾਕਾ ਹੈ, ਸਾਰਾ ਇਲਾਕਾ ਪੂਰਾ ਮਨ ਤਨ ਤੇ ਸੇਵਾ ਕਰ ਰਿਹਾ। ਇਹ ਏਡੇ ਸਮਾਗਮ ਸ਼ਹੀਦਾਂ ਦੇ ਅਸੀਂ ਨਹੀਂ ਚਲਾ ਸਕਦੇ, ਸੰਗਤ ਚਲਾ ਰਹੀ ਹੈ ਜੀ।
ਠੀਕ ਹੈ ਜੀ। ਸੰਗਤ ਚਲਾ ਦੇ ਉੱਪਰ ਵਾਲੇ ਦੇ
ਹਾਂ, ਇਹ ਉੱਪਰ ਵਾਲਾ ਸਾਥ ਅੰਗ ਸੰਗਤ ਦਾ ਸਾਥ ਦਿੰਦਾ ਹੈ ਤਾਂ ਇਹ ਹੁੰਦਾ ਹੈ।
ਅੰਗ ਸੰਗ ਸਹਾਈ ਆ। ਠੀਕ ਹੈ ਜੀ।
ਇਹਦੇ ਚ ਬਹੁਤ ਬਹੁਤ ਧੰਨਵਾਦ ਹੈ। ਦੇਖੇ ਹੁਣ ਟੈਂਟ ਧੂਰੀ ਤੇ ਆਏ ਨੇ ਲਾਉਣਗੇ, ਉਹ ਟੈਂਟ ਲੱਗਣੇ, ਬਹੁਤ ਤਿਆਰੀਆਂ ਹੋ ਰਹੀਆਂ ਨੇ।
ਹਾਂ, ਮੈਂ ਦੇਖ ਲਿਆ ਜੀ, ਤਿਆਰੀਆਂ ਹੋ ਰਹੀਆਂ ਉਹ ਗਾਹਾਂ ਤੱਕ ਪਾਰਕ ਵੱਲ। ਉਹ ਸਾਰੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੋਣੀ ਹੈ ਜੀ
ਹਾਂ
ਹਾਂਜੀ ਹਾਂਜੀ, ਗੁਰੂ ਹਾਂਜੀ ਹਾਂਜੀ,
ਜਿੱਥੇ ਪਾਰਕ ਜਿਹਾ ਬਣਿਆ ਹੋਇਆ।
ਹਾਂ ਜੀ, ਹਾਂ ਜੀ, ਆ
ਬਹੁਤ
ਗੁਰੂ ਘਰ ਦੀ।
ਪੰਚਾਇਤ, ਹਾਂ, ਪੰਚਾਇਤੀ ਜਗ੍ਹਾ ਸਾਰੀ।
ਸੋਹਣਾ, ਕਾਫੀ ਜਗ੍ਹਾ, ਬਹੁਤ ਸੋਹਣਾ ਜਗ੍ਹਾ।
ਹਾਂ ਹਾਂ, ਬਹੁਤ
ਆਹ ਰਹਿ ਗਿਆ ਤੁਹਾਡਾ ਬਾਹਰਲਾ ਪਾਸਾ, ਹੈ ਨਾ ਜੀ?
ਇਹ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ, ਸਮੇਂ ਦੇ ਨਾਲ ਹੋਈ ਜਾਣਾ ਜੀ,
ਆ ਇਹਨੇ ਆਪ ਹੀ ਕਰਨੇ, ਹਾਂ, ਸਮਾਂ ਹੋ ਜਾਊਗਾ।
ਹਾਂ,
ਹਾਂ
ਸਮੇਂ ਦੇ ਨਾਲ ਹੋਈ ਜਾਣਾ ਜੀ।
ਥੋੜਾ ਜਿਹਾ ਚਲੋ।
ਹਾਂ, ਆ ਵੀ ਥੋੜੀ ਮੰਗ ਕਰਦੇ ਆ ਵੀ ਆ ਸਾਫ ਹੋ ਜਾਓ।
ਇਹ ਆਪਣੇ ਸਰਪੰਚ ਸਾਹਿਬ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਕੀ ਸ਼ੁਭ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਗੁਰਜੰਟ ਸਿੰਘ ਹੈ ਜੀ, ਬਾਰਨ ਪਿੰਡ ਜੀ।
ਅੱਛਾ, ਬਾਰਨ ਪਿੰਡ ਦੇ ਸਰਪੰਚ। ਅੱਛਾ ਅੱਛਾ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਬਲੌਗ ਦੇ ਵਿੱਚ। ਮੈਂ ਤਾਂ ਆਇਆ ਸੀ, ਲੰਘਿਆ ਜਾਂਦਾ, ਮੈਂ ਚਲੋ ਸੰਗਤਾਂ ਦੀ ਜਾਣਕਾਰੀ ਲਈ ਆਪਾਂ ਇੱਕ ਵੀਡੀਓ ਬਣਾ ਲੈਂਦੇ ਹਾਂ, ਤੇ ਤੁਸੀਂ ਵੀ ਦੱਸ ਦਿਓ ਸੰਗਤਾਂ ਨੂੰ ਵੀ ਸਾਰੇ ਜ਼ਰੂਰ ਆਓ
ਜੀ, ਸਮੂਹ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਸਾਡਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਜੀ ਦਾ ਸ਼ਹੀਦੀ ਸਮਾਗਮ ਆ ਜੋ ਸੱਤ ਅੱਠ ਨੌ ਮਾਰਚ ਦਾ ਜੀ।
ਜੀ ਜੀ।
ਸੋ ਇਸ ਵਿੱਚ ਵੱਡੇ ਉੱਚ ਕੋਟੀ ਦੇ ਰਾਗੀ ਢਾਡੀ ਮਹਾਂਪੁਰਖ ਸੰਤ ਸਮਾਜ ਆ ਰਹੇ ਆ ਜੀ।
ਅੱਛਾ ਜੀ।
ਕੁਛ ਕੁ ਸਿਆਸੀ ਰਾਜਨੀਤਿਕ ਪਾਰਟੀਆਂ ਦੇ ਆਗੂ ਆ ਰਹੇ ਆ, ਉਹ ਵੀ ਆ ਰਹੇ ਆ ਜੀ।
ਅੱਛਾ, ਉਹ ਵੀ ਆ ਰਹੇ ਆ। ਉਹ ਤਿੰਨੇ ਦਿਨ ਆਉਂਦੇ ਰਹਿਣਗੇ ਸੱਤ ਅੱਠ ਨੌ ਨੂੰ ਜੀ?
ਤਿੰਨੇ ਦਿਨ ਤਿੰਨੇ ਦਿਨ ਆਉਂਦੇ ਰਹਿਣਗੇ ਜੀ।
ਠੀਕ ਹੈ ਜੀ।
ਸੋ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਆ ਕੇ ਸੱਤ ਅੱਠ ਨੌ ਮਾਰਚ ਨੂੰ ਵੱਧ ਤੋਂ ਵੱਧ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ ਭੇਂਟ ਪ੍ਰਾਪਤ ਕਰੋ। ਤੇ ਸਿੰਘ ਸਾਹਿਬ, ਪੁੱਛਣਾ ਸੀ ਥੋੜਾ ਜਿਹਾ ਇਹਨਾਂ ਦੀ ਬਾਬਾ ਜੀ ਦੀ ਹਿਸਟਰੀ ਦੱਸ ਦਿਓ ਵੀ ਇਹ ਉਹੀ ਜਿਹੜਾ ਬਾਹਰ ਲਿਖਿਆ ਹੋਇਆ ਪੁੱਠੇ ਕਰਕੇ ਇਹਨਾਂ ਦੀ ਖੱਲ ਤਾਰ ਦਿੱਤੀ ਗਈ ਸੀ।
ਜੀ ਜੀ
ਹਾਂਜੀ ਹਾਂਜੀ ਹਾਂਜੀ, ਦਰਸ਼ਨ ਕਰਾਉਣੇ ਤੁਹਾਨੂੰ,
ਠੀਕ ਆ, ਉਹ ਥੋੜਾ ਜਿਹਾ ਤੁਸੀਂ ਸਿੰਘ ਆਪਣੇ ਸੰਗਤ ਨੂੰ ਦੱਸ ਦਿਓ
ਜੀ।
ਦਰਸ਼ਨ ਕਰਾਉਣੇ ਉੱਥੇ ਸ਼ਹੀਦੀ ਸਥਾਨ ਦੇ।
ਇਹ ਸੰਮਤ ਅਠਾਰਾਂ ਸੌ ਦਸ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਜੀ ਸਰਹੰਦ ਦੇ ਨਵਾਬ ਅਬਦੁਲ ਸਮੁੱਦ ਖਾਨ ਹੋਏ ਆ ਜੀ।
ਜੀ। ਅੱਛਾ
ਉਹ ਸਰਹੰਦ ਤੋਂ ਪਟਿਆਲੇ ਵੱਲ ਜਾ ਰਹੇ ਸੀ ਜੀ।
ਜੀ
ਜਾਂਦੇ ਜਾਂਦੇ ਉਹਨਾਂ ਨੇ ਇੱਥੇ ਠਹਿਰਾਓ ਕੀਤਾ ਜੀ ਬਾਰਨ ਪਿੰਡ।
ਜੀ।
ਇੱਥੇ ਠਹਿਰਾਓ ਕਰਨ ਤੋਂ ਬਾਅਦ ਅੱਗੇ ਨਾ ਵਗਾਰ ਕਰਵਾਈ ਜਾਂਦੀ ਸੀਗੀ ਗਰੀਬ ਘਰਾਂ ਦੇ ਗੁਰਸਿੱਖਾਂ ਤੋਂ ਲਾ ਲਈਏ ਜਾਂ ਗਰੀਬ ਪਰਿਵਾਰਾਂ ਤੋਂ ਵਗਾਰ ਕਰਵਾਈ ਜਾਂਦੀ ਸੀ ਜੀ।
ਤੰਗ ਕਰਦੇ ਸੀ ਜਾਣੀ ਕਿ। ਜੀ ਜੀ।
ਉਹਦੇ 'ਚ ਕੀ ਸੀ, ਪਿੱਛੋਂ ਕੋਈ ਹੋਰ ਵਗਾਰ ਕਰਕੇ ਗਿਆ ਸੀ, ਇੱਥੋਂ ਜਿਹੜਾ ਉਹਨਾਂ ਦਾ ਬੋਝਾ ਸੀ ਇੱਥੋਂ ਦੇ ਕਿਸੇ ਨੇ ਚੱਕ ਕੇ ਅੱਗੇ ਛੱਡਣਾ ਸੀ ਜੀ, ਕਿਸੇ ਕੀਰਤੀ ਸਿੰਘ ਨੇ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ।
ਸੋ ਬਾਬਾ ਜੀ ਖੂਹ 'ਤੇ ਇਸ਼ਨਾਨ ਕਰ ਰਹੇ ਸੀਗੇ, ਉਹਨਾਂ ਨੂੰ ਸੁਨੇਹਾ ਲਾਇਆ ਗਿਆ ਵੀ ਤੁਹਾਨੂੰ ਅਬਦੁਲ ਸਮੁੱਦ ਖਾਨ ਨਵਾਬ ਸਾਹਿਬ ਨੇ ਬੁਲਾਇਆ ਜੀ, ਆਓ।
ਅੱਛਾ ਜੀ। ਅੱਛਾ ਜੀ।
ਜਦੋਂ ਗਏ ਬਾਬਾ ਜੀ, ਉਹਨਾਂ ਨੇ ਜਾ ਕੇ ਫਤਿਹ ਬੁਲਾਈ ਜੀ।
ਜੀ।
ਫਤਿਹ ਬੁਲਾਉਣ ਤੋਂ ਬਾਅਦ ਉਹ ਕਹਿੰਦੇ ਫਤਿਹ ਨਹੀਂ ਬੁਲਾਉਣੀ, ਤੂੰ ਸਲਾਮ ਕਰਨੀ ਆ।
ਹਾਂ ਹਾਂ।
ਬਾਬਾ ਜੀ ਕਹਿੰਦੇ ਸਾਨੂੰ ਤਾਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਤਿਹ ਬਖਸ਼ੀ ਹੋਈ ਆ, ਅਸੀਂ ਫਤਿਹ ਬੁਲਾਉਂਦੇ ਹਾਂ ਜੀ।
ਫਤਿਹ ਬੁਲਾਉਣੀ ਆ।
ਚਲੋ ਉਹਨਾਂ ਤੋਂ ਬਾਅਦ ਜੀ ਉਹ ਕਹਿੰਦੇ ਵੀ ਆਹ ਨਵਾਬ ਸਾਹਿਬ ਦਾ ਬੋਝਾ ਇਹਨੂੰ ਚੱਕ ਕੇ ਇੱਥੋਂ ਪਟਿਆਲੇ ਛੱਡ ਕੇ ਆ।
ਅੱਛਾ ਜੀ।
ਉਹ ਕਹਿੰਦੇ ਉਹ ਕਹਿੰਦੇ ਜੀ ਵੀ ਇਹ ਕੋਈ ਗੱਲ ਨਹੀਂ, ਛੱਡ ਜ਼ਰੂਰ ਦੇਵਾਂਗੇ ਵੀ, ਪਰ ਇਹਦੇ 'ਚ ਸਾਨੂੰ ਦੱਸਿਆ ਤਾਂ ਜਾਵੇ ਨਾ ਕੀ ਆ।
ਤਮਾਕੂ ਵਾਲਾ ਕੀ ਆ? ਹਾਂਜੀ।
ਜਦੋਂ ਉਹਨਾਂ ਨੇ ਦੱਸਿਆ ਜੀ ਵੀ ਇਹਦੇ 'ਚ ਨਵਾਬ ਸਾਹਿਬ ਦਾ ਹੁੱਕਾ ਹੈ, ਪਹਿਲਾਂ ਤਾਂ ਚਲੋ ਉਹਨਾਂ ਨੇ ਦੱਸਣ ਦਾ ਜ਼ਰੂਰੀ ਨਹੀਂ ਸਮਝਿਆ, ਤੇ ਬਾਅਦ 'ਚੋਂ ਦੱਸਿਆ ਗਿਆ ਵੀ ਇਹਦੇ 'ਚ ਨਵਾਬ ਸਾਹਿਬ ਦਾ ਹੁੱਕਾ, ਤਾਂ ਬਾਬਾ ਜੀ ਨੇ ਸਪਸ਼ਟ ਸ਼ਬਦਾਂ 'ਚ ਮਨਾ ਕਰ ਦਿੱਤਾ ਜੀ ਵੀ ਅਸੀਂ ਗੁਰੂ ਦੇ ਸਿੱਖ ਹਾਂ ਜੀ, ਅਸੀਂ ਸਾਡੇ ਰਹਿਬਰਾਂ ਨੇ ਸਾਨੂੰ ਇਸ ਚੀਜ਼ਾਂ ਤੋਂ ਵਰਜਿਆ ਹੋਇਆ, ਅਸੀਂ ਇਹਨੂੰ ਸਿਰ ਤੇ ਚੁੱਕਣਾ ਤਾਂ ਦੂਰ ਦੀ ਗੱਲ, ਅਸੀਂ ਹੱਥ ਵੀ ਨਹੀਂ ਲਾ ਸਕਦੇ।
ਅੱਛਾ ਜੀ। ਜੀ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹੱਥ ਵੀ ਨਹੀਂ ਲਾਉਂਦੇ, ਬਹੁਤ ਵਧੀਆ ਗੱਲ ਆ। ਹਾਂਜੀ।
ਸੋ ਉਹਦੇ ਕਰਕੇ ਬਾਬਾ ਜੀ ਦੇ ਸਮੇਤ ਪਰਿਵਾਰ, ਬਾਬਾ ਜੀ ਦੀ ਘਰ ਵਾਲੀ, ਬਾਬਾ ਜੀ ਦੀ ਨੂੰਹ ਤੇ ਬਾਬਾ ਜੀ ਦੇ ਦੋ ਸੁਪੁੱਤਰ ਤੇ ਬਾਬਾ ਜੀ ਨੂੰ ਪੰਜ ਪਰਿਵਾਰ ਦੇ ਜੀਆਂ ਨੂੰ ਇੱਥੇ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਜੀ।
ਓਹੋ ਜੀ। ਅੱਛਾ ਜੀ।
ਬਾਬਾ ਜੀਆਂ ਨੂੰ ਪੁੱਠਿਆਂ ਟੰਗ ਇਸੇ ਸਥਾਨ ਤੇ ਜੀ,
ਇਸੇ ਜਗ੍ਹਾ ਤੇ? ਅੱਛਾ ਜੀ, ਠੀਕ ਹੈ ਜੀ।
ਦਰਸ਼ਨ ਕਰਾਵਾਂਗੇ ਤੁਹਾਨੂੰ ਉੱਥੇ।
ਬਾਬਾ ਜੀਆਂ ਨੂੰ ਪੁੱਠੇ ਲਟਕਾ ਕੇ ਜੀ ਪਿੱਪਲ ਤੇ ਬੋਹੜ ਦੇ ਬਰੋਟੇ ਨਾਲ ਉਹਨਾਂ ਦੀ ਪੁੱਠੀ ਖੱਲ ਉਤਾਰੀ ਗਈ ਜੀ।
ਜੀ ਜੀ। ਹਾਂਜੀ। ਪੁੱਠੀ ਖੱਲ ਤਾਰੀ ਗਈ, ਬਹੁਤ ਮਾੜਾ ਹੋਇਆ
ਜੀ ਤੇ ਇੱਕ ਬਾਬਾ ਜੀ ਦੀ ਨੂੰਹ ਸੀਗੀ, ਉਹ ਆਪਣੇ ਪੇਕੇ ਘਰ ਗਈ ਹੋਈ ਸੀ ਜੀ, ਬੱਚਾ ਹੋਣਾ ਸੀ ਉਹਨਾਂ ਦੇ।
ਜੀ। ਅੱਛਾ ਜੀ।
ਉਹ ਬਚ ਗਈ ਸੀਗੀ ਉਸ ਸ਼ਹਾਦਤ ਤੋਂ, ਤੇ ਉਹਨਾਂ ਦਾ ਪੀੜ੍ਹੀ ਦਰ ਪੀੜ੍ਹੀ ਪਰਿਵਾਰ ਅੱਗੇ ਚੱਲ ਰਿਹਾ ਹੈ ਜੀ।
ਚੱਲ ਰਿਹਾ। ਠੀਕ ਆ ਜੀ। ਇਹ ਸੀ ਸੰਗਤ ਜੀ ਇੱਥੋਂ ਦਾ ਇਤਿਹਾਸ, ਬਾਬਾ ਜੈ ਸਿੰਘ ਜੀ ਖਲਕਟ ਸ਼ਹੀਦ ਜਿਹੜੇ ਹੋਏ ਆ ਉਹਨਾਂ ਦਾ ਇਤਿਹਾਸ ਸਰਪੰਚ ਸਾਹਿਬ ਆਪ ਜਿਹੜੇ ਬਾਰਨ ਪਿੰਡ ਦੇ ਉਹਨਾਂ ਨੇ ਆਪਾਂ ਨੂੰ ਸੁਣਾਇਆ ਸੀਗਾ। ਤੇ ਤੁਸੀਂ ਵੀ ਵੱਧ ਤੋਂ ਵੱਧ ਜਿਹੜੀਆਂ ਡੇਟਾਂ ਦੱਸੀਆਂ ਨੇ ਪਰਸੋਂ ਤੋਂ, ਜਾਣੀ ਕਿ ਸੱਤ, ਅੱਠ ਔਰ ਨੌ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਥੇ ਆ ਕੇ ਨਤਮਸਤਕ ਹੋਵੋ ਤੇ ਅਸ਼ੀਰਵਾਦ ਗੁਰੂ ਘਰ ਦਾ ਜਿਹੜਾ ਪ੍ਰਾਪਤ ਕਰੋ ਜੀ। ਠੀਕ ਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ।
ਤੁਸੀਂ ਵੇਖ ਸਕਦੇ ਹੋ ਸੰਗਤ ਜੀ, ਸਾਰੀਆਂ ਤਿਆਰੀਆਂ, ਸਾਰੇ ਸ਼ਮਿਆਨੇ ਹਾਂਜੀ ਲੱਗ ਲੱਗ ਰਹੇ ਨੇ, ਪਾਈਪਾਂ ਦੀ ਜਿਹੜੀ ਫਿਟਿੰਗ ਹੋ ਚੁੱਕੀ ਆ। ਇੱਧਰ ਵੀ ਆ ਦੇਖੋ ਵਾਟਰਪ੍ਰੂਫ ਜਿਹੜੇ ਆ ਸ਼ਮਿਆਨੇ ਲੱਗ ਰਹੇ ਆ, ਕਿਉਂਕਿ ਮੌਸਮ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਉਹ ਮੌਸਮ ਖਰਾਬ ਹੋ ਜਾਏ। ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਆਓ ਤੁਹਾਨੂੰ ਉਹ ਸ਼ਹੀਦੀ ਅਸਥਾਨ ਦਿਖਾਵਾਂਗੇ ਜਿੱਥੇ ਬਾਬਾ ਜੀ ਜੈ ਬਾਬਾ ਜੈ ਸਿੰਘ ਜੀ ਖਲਕਟ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ। ਸੰਗਤ ਜੀ, ਆਹ ਜਿਹੜਾ ਇਤਿਹਾਸ ਕਾਫੀ ਲੰਬਾ ਹੈਗਾ, ਤੁਸੀਂ ਇਹਨੂੰ ਨਾ ਪੌਜ਼ ਕਰਕੇ, ਜ਼ੂਮ ਕਰਕੇ ਇਹਨੂੰ ਸਕਰੀਨ ਸਕਰੀਨਸ਼ਾਟ ਲੈ ਕੇ ਇਹਨੂੰ ਪੜ੍ਹ ਸਕਦੇ ਹੋ। ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ, ਇੱਥੇ ਦੇ ਸਰਪੰਚ ਸਾਹਿਬ ਨੇ ਜਿਹੜਾ ਇਤਿਹਾਸ ਸੁਣਾ ਵੀ ਦਿੱਤਾ ਸੀ ਉਹਨਾਂ ਨੇ, ਤੇ ਇਹ ਤੁਸੀਂ ਖੁਦ ਜ਼ੂਮ ਕਰਕੇ ਇਹਨੂੰ ਪੜ੍ਹ ਸਕਦੇ ਹੋ। ਆਓ ਆਪਾਂ ਅੰਦਰ ਉਹ ਸਥਾਨ ਦੇ ਦਰਸ਼ਨ ਕਰਾਂਗੇ ਜਿੱਥੇ ਬਾਬਾ ਜੀ ਨੂੰ ਸ਼ਹੀਦ ਕੀਤਾ ਸੀਗਾ। ਇਹ ਹੈ ਜੀ ਉਹ ਸਥਾਨ ਜਿੱਥੇ ਬਾਬਾ ਜੀ ਦਾ ਥੜਾ ਸਾਹਿਬ ਬਣਿਆ ਹੋਇਆ ਜੀ, ਇਹ ਬਾਬਾ ਜੈ ਸਿੰਘ ਜੀ ਦਾ ਇਹ ਥੜਾ ਸਾਹਿਬ।
ਹਾਂਜੀ, ਥੜਾ, ਹਾਂ, ਥੜਾ ਸਾਹਿਬ ਬਣਿਆ।
ਦਰਸ਼ਨ ਕਰੋ ਬਾਬਾ ਜੈ ਸਿੰਘ ਖਲਕਟ ਜੀ ਦਾ ਉਹ ਸ਼ਹੀਦੀ ਸਥਾਨ ਜਿੱਥੇ ਉਹਨਾਂ ਨੂੰ ਪੁੱਠਿਆਂ ਕਰਕੇ ਪੁੱਠੀ ਖੱਲ ਉਤਾਰੀ ਗਈ ਸੀ। ਉਹ ਸਾਹਮਣੇ ਦੀ ਫੋਟੋ ਵੀ ਦੇ ਸਕਦੇ ਹੋ ਤੁਹਾਨੂੰ, ਜਿਹੜਾ ਵੀਡੀਓ ਦੇ ਸ਼ੁਰੂ ਵਿੱਚ ਵੀ ਬਾਹਰ ਸੜਕ ਤੇ ਦਿਖਾਈ ਸੀ ਫੋਟੋ, ਇਹ ਉਹੀ ਫੋਟੋ ਆ ਜੀ। ਤੇ ਆਹ ਦੇਖੋ ਇੱਧਰ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ।
ਇਹ ਦੋ ਬੇਟੇ ਨੇ ਉਹਦੇ ਜੀ।
ਇਹ ਕਿਹੜੇ ਜੀ?
ਉਹ ਸਾਹਮਣੇ ਜੀ ਕਾਕਾ ਕੜਾਕਾ ਸਿੰਘ ਤੇ ਖੜਕ ਸਿੰਘ।
ਅੱਛਾ ਜੀ, ਇਹ ਜਿਹੜੇ ਖੱਬੇ ਹੱਥ ਹੈ ਜੀ।
ਭਾਈ ਖੜਕ ਸਿੰਘ, ਭਾਈ ਖੜਕ ਖੜਕ ਸਿੰਘ, ਭਾਈ
ਹਾਂਜੀ,
ਕੜਾਕਾ ਸਿੰਘ ਜੀ।
ਕੜਾਕਾ ਸਿੰਘ।
ਇਹ ਫੋਟੋਆਂ ਜੀ ਉਹਨਾਂ ਦੇ ਬੇਟਿਆਂ ਦੀ, ਬਾਬਾ ਜੈ ਸਿੰਘ ਖਲਕਟ ਜੀ ਦੀਆਂ।
ਉਹ ਉਹ ਬੀਬੀ ਅਮਰ ਕੌਰ ਜੀ ਘਰੋਂ, ਇਹ ਬੀਬੀ ਧੰਨ ਕੌਰ ਜੀ ਬਾਬਾ ਜੀ ਦੇ ਘਰੋਂ, ਇਹ ਬਾਬਾ ਜੀ ਦੇ ਨਾਲ ਪੁੱਠੇ ਟੰਗੇ।
ਇਹ ਬਾਬਾ ਜੀ ਦੇ ਘਰੋਂ ਆ ਜੀ। ਠੀਕ ਹੈ। ਇਹਨਾਂ ਨੂੰ ਵੀ ਇੱਥੇ ਸ਼ਹੀਦ ਕੀਤਾ ਸੀ ਜੀ।
ਹਾਂ, ਪੰਜੇ ਪੰਜੇ ਸ਼ਹੀਦਾਂ ਨੂੰ ਇੱਥੇ ਸ਼ਹੀਦ, ਹਾਂ ਜੀ, ਕੋ ਕੋ ਕੇ ਸ਼ਹੀਦ ਕਰਿਆ ਉਹ ਦੇਖ।
ਪੰਜ ਸ਼ਹੀਦ ਇੱਥੇ ਸ਼ਹੀਦੀਆਂ ਪਾਈਆਂ ਇਹਨਾਂ ਨੇ। ਓਹੋ ਵਾਹਿਗੁਰੂ ਵਾਹਿਗੁਰੂ। ਠੀਕ ਹੈ ਜੀ। ਇਹ ਹੈ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਬਹੁਤ ਸੋਹਣਾ ਸਥਾਨ ਬਣਿਆ। ਤੁਸੀਂ ਵੀ ਛੇ, ਸੱਤ, ਅੱਠ ਤਰੀਕ ਸੰਗਤ ਜੀ ਜ਼ਰੂਰ ਦਰਸ਼ਨ ਕਰਨੇ ਆ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰਨੀਆਂ। ਤੇ ਜੋਤ ਸਾਹਿਬ ਸਾਹਮਣੇ ਜਗ ਰਹੇ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਆਪਾਂ ਬਾਹਰ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਧ ਸੰਗਤ ਜੀ, ਇਹ ਉਹ ਬੋਹੜ ਆ ਜਿੱਥੇ ਬਾਬਾ ਜੈ ਸਿੰਘ ਜੀ ਖਲਕਟ ਜੀ ਨੂੰ ਪੁੱਠਾ ਟੰਗ ਕੇ ਉਸ ਵੇਲੇ ਦੇ ਹਕੂਮਤਾਂ ਨੇ ਇਹਨਾਂ ਨੂੰ ਤਸੀਹੇ ਦਿੱਤੇ ਤੇ ਪੁੱਠਾ ਟੰਗ ਕੇ ਜਿਹੜੀ ਸੀ ਖੱਲ ਉਤਾਰੀ ਗਈ ਪੁੱਠੀ। ਇਹ ਉਹ ਬੋਹੜ ਆ ਜੀ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਯਾਨੀ ਕਿ ਉਹ ਨਿਸ਼ਾਨੀ ਆ ਜਿੱਥੇ ਇਹਨਾਂ ਨੂੰ ਸ਼ਹੀਦ ਕੀਤਾ ਸੀਗਾ ਪੁੱਠਾ।
ਹਾਂ, ਉਹ ਬੋਰਡ ਆ ਜੀ ਆਹ।
ਠੀਕ ਹੈ ਜੀ। ਇਹ ਪਿੰਡ ਹੈ ਜੀ ਬਾਰਨ, ਜ਼ਿਲ੍ਹਾ ਪਟਿਆਲਾ। ਪਟਿਆਲੇ ਤੋਂ ਸਿਰਫ ਪੰਜ ਸੱਤ ਕਿਲੋਮੀਟਰ ਦੂਰੀ ਤੇ ਆ, ਬਿਲਕੁਲ ਮੇਨ ਰੋਡ ਦੇ ਉੱਤੇ ਪੈਂਦਾ।
ਛੇ ਕਿਲੋਮੀਟਰ ਹੈ, ਛੇ ਕਿਲੋਮੀਟਰ।
ਬਹੁਤ ਵੱਡਾ ਪਿੰਡ ਆ। ਪਿੰਡ ਦੇ ਬਾਹਰ ਇਹ ਗੁਰਦੁਆਰਾ ਸਾਹਿਬ ਆ। ਤੁਸੀਂ ਤਿਆਰੀਆਂ ਵੇਖ ਲਈਆਂ, ਇਹ ਸਾਰੇ ਗੁਰਦੁਆਰਾ ਸਾਹਿਬ ਦੀ ਜਿਹੜਾ ਆ ਅੰਦਰ ਥਾਂ ਹੈਗੀ ਆ।
ਆ ਟੈਂਟ ਲੱਗ ਰਿਹਾ, ਟੈਂਟ ਲੱਗ ਰਿਹਾ।
ਆਹ ਟੈਂਟ ਤੁਹਾਨੂੰ ਮੈਂ ਦਿਖਾਈ ਦਿੱਤੇ ਆ, ਚੱਲ ਰਿਹਾ ਕੰਮ। ਆਓ ਆਪਾਂ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਸੰਗਤ ਜੀ, ਇਹ ਬੋਰਡ ਇੱਥੇ ਫਲੈਕਸ ਬੋਰਡ ਰੱਖੇ ਹੋਏ ਆ ਤੇ ਇਹ ਪੜ੍ਹ ਵੀ ਸਕਦੇ ਹੋ ਤੁਸੀਂ, ਦੋ ਸੌ ਬਹੱਤਰਵਾਂ ਸਾਲਾਨਾ ਸ਼ਹੀਦੀ ਸਮਾਗਮ ਇਹਦੇ ਜਿਹੜਾ ਆ ਰਿਹਾ ਪਰਸੋਂ ਨੂੰ, ਉਹ ਇਹ ਬੋਰਡ ਵੀ ਇੱਥੇ ਲਗਾਏ ਜਾਣਗੇ। ਸਟੇਜ ਤਿਆਰ ਹੋ ਰਹੀ ਹੈ ਜੀ। ਆਪਾਂ ਜਾ ਰਹੇ ਹਾਂ ਜੀ ਗੁਰੂ ਘਰ ਦੇ ਅੰਦਰ ਦਰਸ਼ਨ ਕਰਨ। ਉੱਪਰ ਲਿਖਿਆ ਵੀ ਹੋਇਆ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ, ਪੰਜਾਬ।
ਪੰਜਾਬ
ਹਾਂਜੀ, ਅੱਛਾ ਜੀ,
ਬਾਰਨ। ਇਹ ਦੁਬਾਰੇ ਲਿਖਿਆ ਬਾਰਨ।
ਠੀਕ ਹੈ ਜੀ। ਇਹ ਖੋਲੋ ਜੀ, ਆਪਾਂ ਦਰਸ਼ਨ ਕਰੀਏ ਗੁਰੂ ਘਰ ਦੇ ਅੰਦਰ। ਵਾਹ ਜੀ ਵਾਹ।
ਇਹ ਲਾੜੀ ਲੜੀਵਾਰ ਪਾਠ ਚੱਲ ਰਿਹਾ ਜੀ। ਇਹ ਦੇਖੋ ਜੀ ਇੱਧਰ, ਇਹ ਲੜੀਵਾਰ ਮਹੀਨਾ ਤੇ ਉੱਪਰ ਹੋ ਗਿਆ ਹੁਣ, ਆਹ ਪਾਠ ਚੱਲ ਰਹੇ ਨੇ ਦੋ ਦੋ ਖੰਡ,
ਅੱਛਾ ਜੀ, ਅੱਛਾ, ਚੱਲ ਰਹੇ ਨੇ ਇਹ ਪਾਠ ਸੰਗਤ ਜੀ, ਚੱਲ ਰਹੇ ਨੇ ਲੜੀਵਾਰ ਪਾਠ ਜੀ।
ਦੋ ਦੋ ਖੰਡ ਪਾਠ ਜੀ।
ਜੀ, ਬਹੁਤ ਸੋਹਣਾ। ਤੇ ਅੰਦਰ ਚੱਲਾਂਗੇ, ਜਿਹੜੇ ਲੜੀਵਾਰ ਪਾਠ ਚੱਲ ਰਹੇ ਨੇ। ਆਪਣਾ ਬੋਲਣਾ ਉਚਿਤ ਨਹੀਂ ਹੋਏਗਾ। ਦਰਸ਼ਨ ਕਰੋ ਉਸ ਸਥਾਨ ਦੇ, ਸੂਰਜ ਸੋ ਪਹਿਚਾਨੀਏ ਜੇ ਲੜੇ ਦੀਨ ਕੇ ਹੇਠ ਪੁਰਜ।
ਤਿੰਨ ਤਰੀਕ ਤੇ ਲੜੀਦਾਰ ਦੋ ਦੋ ਖੰਡ ਪਾਠ ਚੱਲ ਰਹੇ ਨੇ, ਦੋ ਦਾ ਭੋਗ ਪੈ ਜਾਂਦਾ।
ਠੀਕ ਹੈ ਜੀ। ਲਓ ਜੀ, ਦਰਸ਼ਨ ਕਰੋ।
ਤੋਲ ਤਬੀਅਤ ਮੋਹਿ ਲੈਨ, ਪੜਾਸਣ ਪਾਣੀ ਦੇਖ ਸਮਝਾਈ। ਭੇਡਾਂ ਵਾਂਗੀ ਸਿਰ ਖਹਾਇਨ, ਨਉ ਪੀਉ ਕਿਰਤ ਕਮਾਇਨ, ਦਪਨ ਰੋਵਨ ਧਾਹੀ। ਉਹਨਾਂ ਪਿੰਡਾਂ ਦਾ ਦਫਨ ਤੁਰਿਆ ਨਾ ਜੀਵਾ ਮੋਹ ਆਈ ਪਾਈ। ਅੱਖ ਠੀਕ ਦੇ ਨਾ ਧੋਈ ਨਾ ਮਰਾਂ ਵਸਾਈ। ਰੱਬ।
ਲਓ ਜੀ, ਦਰਸ਼ਨ ਕਰ ਲਏ ਆਪਾਂ ਗੁਰਦੁਆਰਾ ਸਾਹਿਬ ਦੇ, ਚੱਲਦੇ ਹਾਂ ਬਾਹਰ ਨੂੰ।
ਦਾ ਬੜਾ ਸ਼ਹੀਦੀ ਸਥਾਨ, ਪਾਣੀ ਗੰਦਾ ਆ ਰਿਹਾ।
ਇਹ ਪਾਣੀ ਗੰਦਾ ਆ ਰਿਹਾ, ਇਹ
ਇਹ
ਬਿਲਡਿੰਗ
ਸੰਗਤ ਨੂੰ ਰਲ ਮਿਲ ਕੇ ਉਪਰਾਲਾ ਜਿਹੜਾ ਕਰਨਾ ਚਾਹੀਦਾ। ਮੇਰੇ ਖਿਆਲ ਸਰੀਏ ਸੁਰੀਏ ਜੀ ਪਹਿਲਾਂ ਪਾਏ ਹੋਏ ਆ ਤੁਸੀਂ।
ਇਹ ਕੰਧ ਕਰਨ ਲੱਗੇ ਤੇ ਇੱਥੇ ਕਿਹਾ ਤਾਂ ਜੀ ਪ੍ਰਸ਼ਾਸਨ ਆਇਆ ਤਾਂ ਉਹਨੂੰ ਕਿਹਾ ਵੀ ਇਹ ਨੱਬੇ ਫੁੱਟ ਬਿਲਡਿੰਗ ਉੱਚੀ ਹੈ, ਤੀਹ ਫੁੱਟ ਟੋਆ ਪੱਟਿਆ ਗਿਆ ਇਹਦੇ ਲਵੇ, ਵੀ ਇਹਨੂੰ ਖਤਰਾ ਹੈ, ਇਹਨੂੰ ਬਚਾਇਆ ਜਾਵੇ।
ਅੱਛਾ ਜੀ, ਅੱਛਾ ਜੀ, ਜੀ ਜੀ, ਫੇਰ ਜੀ ਠੀਕ,
ਉਹ ਉਹਨਾਂ ਨੇ ਕੰਧ ਕਰਨੀ ਸ਼ੁਰੂ ਕਰਤੀ ਸੀ, ਦੋ ਸਾਲ ਹੋ ਗਏ ਕੰਧ ਉੱਥੇ ਹੀ ਖੜੀ ਹੈ, ਬਸ ਦਿਖਾਵਾ ਦਿਖਾਤਾ, ਕਰੀ ਕਿਸੇ ਨੇ ਨਹੀਂ।
ਅੱਛਾ ਜੀ, ਉੱਥੇ ਹੀ ਖੜੇ ਆ। ਚਲੋ, ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਨਾਂ ਵੱਲ ਜ਼ਰੂਰ ਜਿਹੜਾ ਧਿਆਨ ਦਿੱਤਾ ਜਾਵੇ, ਜੇ ਕੋਈ ਪ੍ਰਸ਼ਾਸਨ ਦਾ ਬੰਦਾ ਸੁਣ ਰਿਹਾ ਹੈ ਜੀ ਤੇ ਕਿਰਪਾ ਕਰੋ ਗੁਰੂ ਘਰ ਦੇ ਉੱਤੇ।
ਹਾਂ, ਇਹ ਤਿੰਨ ਕਰੋੜ ਚਾਰ
ਆਹ ਦੇਖੋ ਸੰਗਤ ਜੀ, ਪਿੰਡ ਦਾ ਜਿਹੜਾ ਗੰਦਾ ਪਾਣੀ ਆ ਪਾਈਪ ਰਾਹੀਂ ਆ ਰਿਹਾ।
ਚਾਰ
ਆਹ ਦੇਖੋ ਕਿੰਨਾ ਚੱਲ ਰਿਹਾ ਤੇ ਗੁਰੂ ਘਰ ਨਾਲ ਆ, ਇਸ ਕਰਕੇ
ਸਾਨੂੰ ਪ੍ਰਸ਼ਾਸਨ ਨੂੰ ਬੇਨ
ਸੰਗਤਾਂ ਨੂੰ ਚਾਹੀਦਾ ਇਹ ਉਪਰਾਲਾ ਕੀਤਾ ਜਾਵੇ, ਪਿੰਡ ਦੇ ਸਰਪੰਚ ਸਾਹਿਬ ਨੂੰ
ਅਸੀਂ ਬੇਨ
ਏ ਡੀ ਸੀ ਨੂੰ, ਏ ਡੀ ਸੀ ਸਾਹਿਬ ਆਏ ਤੇਰੇ, ਡਾਕਟਰ ਬਲਬੀਰ ਆਏ ਤੇ ਉੱਥੇ ਖੜੇ ਤੇ ਉਹ ਉਹਨਾਂ ਨੂੰ ਕਿਹਾ ਤਾਂ ਵੀ ਦੱਸੋ ਇਹ ਪਟਿਆਲਾ ਆਪਣਾ ਕਿੱਡਾ ਵੱਡਾ ਹੈ, ਕਿਸੇ ਥਾਂ ਦੇਖੋ ਆਪਾਂ ਪਟਿਆਲੇ ਦੇ ਵਿੱਚ ਛੱਪੜ 'ਚ ਪਾਣੀ ਗਿਰਦਾ ਦਿਖਦਾ ਹੈ
ਚਾਹੀਦਾ। ਅੱਛਾ ਜੀ, ਅੱਛਾ ਜੀ, ਜੀ,
ਸਾਰਾ ਨਾਲਿਆਂ
ਹਾਂ ਹਾਂ,
ਕਿਤੇ? ਦਿਖਦਾ ਐਡੇ ਬੜੇ ਪਟਿਆਲੇ ਦੇ ਵਿੱਚ?
ਜਾਂਦਾ,
ਨਹੀਂ ਗਿਰਦਾ ਜੀ, ਨਹੀਂ
ਉਹਦਾ ਪਾਣੀ ਦਾ ਕਿਤੇ ਤੇ ਕਿਤੇ ਬਾਹਰ ਕੱਢਿਆ ਵਾ।
ਸਾਰਾ ਨਾਲਿਆਂ ਜਾਂਦਾ ਜੀ।
ਤੁਸੀਂ ਇੱਕ ਪਿੰਡ ਦਾ ਪਾਣੀ ਨਹੀਂ ਬਾਹਰ ਕੱਢ ਸਕਦੇ?
ਕੱਢ ਸਕਦੇ। ਠੀਕ ਹੈ ਜੀ।
ਇਹ ਏ ਡੀ ਸੀ ਗੱਲ ਗੱਲ ਹੋਈ ਹੈ, ਡਾਕਟਰ ਬਲਬੀਰ ਗੱਲ ਗੱਲ ਹੋਈ ਹੈ।
ਚਲੋ ਜੀ, ਜਿਹੜੇ ਵੀ ਪ੍ਰਸ਼ਾਸਨ ਦੇ ਜਿਹੜੇ ਅਫਸਰ ਆ ਦੇਖ ਰਹੇ ਹੋਣ ਤੇ ਉਹਨਾਂ ਨੂੰ ਮੇਰੀ ਵੀ ਬੇਨਤੀ ਆ ਤੇ ਪਿੰਡ ਵੱਲੋਂ ਵੀ ਇਹਨਾਂ ਦੀ ਸਿੰਘ ਸਾਹਿਬ ਦੀ ਬੇਨਤੀ ਆ ਤੇ ਤੁਸੀਂ ਇਸ- ਇਸ ਵੱਲ ਜ਼ਰੂਰ ਧਿਆਨ ਦਿਓ, ਹੱਲ ਕਰਿਆ ਜਾਵੇ ਜੀ।
ਇਹਦਾ ਹੱਲ ਕਰਿਆ ਜਾਵੇ ਸਾਨੂੰ।
ਧੰਨਵਾਦ ਆ ਤੁਹਾਡਾ ਜੀ ਸੰਗਤ ਜੀ। ਅੱਛਾ, ਕੀ ਨਾਮ ਆਪਣਾ ਜੀ?
ਹਰਮਨਜੀਤ ਸਿੰਘ ਜੀ।
ਚਲੋ ਬਹੁਤ ਵਧੀਆ, ਗੁਰੂ ਘਰ ਦੀ ਜਿਹੜੀ ਤੁਸੀਂ ਸੇਵਾ ਉਹ ਕਰ ਰਹੇ ਹੋ, ਬਹੁਤ ਖੁਸ਼ੀ ਹੋਈ। ਸਾਰੇ ਆ ਦੇਖੋ ਪਿੰਡ ਦੇ ਨੌਜਵਾਨ ਤਬਕਾ ਜਿਹੜਾ ਉਹ ਲੱਗਿਆ ਹੋਇਆ ਇਸ ਸੇਵਾ ਦੇ ਵਿੱਚ। ਇਸ ਦੇ ਨਾਲ ਹੀ ਜਿਹੜੀ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਇਹ ਸੀ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਏ ਬਾਬਾ ਜੈ ਸਿੰਘ ਜੀ ਖਲਕਟ ਪਿੰਡ ਬਾਰਨ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੇ ਸੰਗਤਾਂ ਨੂੰ ਮੇਰੀ ਫੇਰ ਦੁਬਾਰਾ ਬੇਨਤੀ ਆ ਪੁਰਜੋਰ ਵੀ ਤੁਸੀਂ ਇਸ ਗੁਰੂ ਘਰ 'ਚ ਜਿਹੜੇ ਤਿੰਨ ਦਿਨ ਸ਼ਹੀਦੀ ਸਮਾਗਮ ਚੱਲਣੇ ਆ ਤੇ ਉਸ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਹਾਜ਼ਰੀਆਂ ਭਰੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।